ਗੁੱਡ ਮਾਰਨਿੰਗ ਸਟੂਡੈਂਟ, ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਦੇ ਆਪਣੇ YouTube channel study master ਵਿੱਚ। ਅੱਜ ਦੀ ਇਸ ਵੀਡੀਓ ਵਿੱਚ ਅਸੀਂ B A second semester ਲਾਜ਼ਮੀ ਪੰਜਾਬੀ ਦੀ ਯੂਨਿਟ ਵਨ ਦਾ ਚੈਪਟਰ ਸੈਕਿੰਡ ਕਰਾਂਗੇ, ਜਿਸ ਵਿੱਚ ਆਪਾਂ ਪ੍ਰੋਫੈਸਰ ਮੋਹਨ ਸਿੰਘ ਦੀ ਥਰਡ ਕਵਿਤਾ ਜੱਟੀਆਂ ਦਾ ਗੀਤ ਕਰਾਂਗੇ। ਜੇ ਤੁਹਾਨੂੰ ਪ੍ਰੋਫੈਸਰ ਮੋਹਨ ਸਿੰਘ ਦੀ ਸੈਕਿੰਡ ਅਤੇ ਫਸਟ ਕਵਿਤਾ ਚਾਹੀਦੀ ਹੈ ਤਾਂ ਤੁਸੀਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਚਲੋ ਕੇਂਦਰੀ ਭਾਵ ਸਟਾਰਟ ਕਰਦੇ ਹਾਂ। ਇੱਥੇ ਕੇਂਦਰੀ ਭਾਵ ਲਿਖਣਾ ਸੀ, ਗਲਤੀ ਨਾਲ ਵਿਸ਼ਾ ਵਸਤੂ ਲਿਖਿਆ ਗਿਆ ਹੈ। ਚਲੋ ਕੇਂਦਰੀ ਭਾਵ ਕਰਦੇ ਹਾਂ। ਜੱਟੀਆਂ ਦਾ ਗੀਤ ਨਾਮੀ ਕਵਿਤਾ ਪ੍ਰੋਫੈਸਰ ਮੋਹਨ ਸਿੰਘ ਦੀ ਲਿਖੀ ਹੋਈ ਹੈ। ਸਦੀਆਂ ਤੋਂ ਮੁਜ਼ਾਰਿਆਂ ਨੂੰ ਆਪਣੀ ਲੁੱਟ ਦਾ ਸ਼ਿਕਾਰ ਬਣਾਉਣ ਵਾਲੇ ਜਾਗੀਰਦਾਰ ਤੇ ਉਸ ਦੇ ਪਰਿਵਾਰ ਦਾ ਜੀਵਨ ਬਹੁਤ ਐਸ਼ਾਂ ਭਰਿਆ ਹੈ। ਇਸ ਕਵਿਤਾ ਵਿੱਚ ਕਿਸਾਨ ਅਤੇ ਜਾਗੀਰਦਾਰ ਦੀ ਗੱਲ ਕੀਤੀ ਗਈ ਹੈ। ਕਿਸਾਨ ਜਿਹੜਾ ਬੜਾ ਸਾਦਾ ਰਹਿੰਦਾ ਹੈ, ਪਰ ਜਾਗੀਰਦਾਰ ਉਸ ਉੱਤੇ ਆਪਣਾ ਰੋਅਬ ਚੱਲ ਦਿੰਦਾ ਹੈ। ਜਾਗੀਰਦਾਰ ਮਹਿਲਾਂ ਵਿੱਚ ਰਹਿੰਦੇ ਹਨ ਤੇ ਐਸ਼ ਪ੍ਰਸਤੀ ਦਾ ਜੀਵਨ ਬਤੀਤ ਕਰਦੇ ਹਨ, ਚੰਗੇ ਕੱਪੜੇ ਪਾਉਂਦੇ ਹਨ, ਪਰ ਕਿਸਾਨ ਸਾਦਾ ਪਹਿਨਦੇ ਤੇ ਘੱਟ ਖਾਂਦੇ ਹਨ। ਜਾਗੀਰਦਾਰ ਦਾ ਬੱਚਾ ਮਹਿਲਾਂ ਵਿੱਚ ਚੰਦਨ ਦੇ ਝੂਲੇ ਵਿੱਚ ਪਲਦਾ ਹੈ, ਜਦ ਕਿ ਮੁਜ਼ਾਰਾ ਇਸਤਰੀਆਂ ਦਾ ਜੀਵਨ ਉਜਾੜਾਂ ਵਿੱਚ ਗੁਜ਼ਰਦਾ ਹੈ। ਹੁਣ ਆਪਣੇ ਹੱਕ ਬਾਰੇ ਜਾਗਰਿਤ ਹੋਈ ਸ਼ੋਸ਼ਿਤ ਕਿਰਤੀ ਜਮਾਤ ਦੀ ਇੱਕ ਮੁੱਠ ਹੋ ਕੇ ਜਾਗੀਰਦਾਰ ਦੀ ਲੁੱਟ ਖਸੁੱਟ ਦਾ ਖਾਤਮਾ ਕਰ ਦੇਵੇਗੀ। ਇਸ ਕਵਿਤਾ ਵਿੱਚ ਦੱਸਿਆ ਗਿਆ ਹੈ ਕਿ ਪਹਿਲਾਂ ਤਾਂ ਕਿਸਾਨ ਜਾਗੀਰਦਾਰ ਦਾ ਰੋਅਬ ਝੱਲਦੇ ਸੀ, ਪਰ ਉਹ ਹੁਣ ਚਾਹੁੰਦੇ ਹੈ ਕਿ ਉਹ ਜਾਗੀਰਦਾਰ ਉੱਤੇ ਆਪਣਾ ਰੋਅਬ ਦੇਵੇ। ਚਲੋ ਵਿਸ਼ਾ ਵਸਤੂ ਸਟਾਰਟ ਕਰਦੇ ਹਾਂ। ਜੱਟੀਆਂ ਦਾ ਗੀਤ ਨਾਮੀ ਕਵਿਤਾ ਵਿੱਚ ਪ੍ਰੋਫੈਸਰ ਮੋਹਨ ਸਿੰਘ ਨੇ ਮਾਰਕਸੀ ਵਿਚਾਰਧਾਰਾ ਅਨੁਸਾਰ ਸਮਾਜ ਦੀਆਂ ਦੋ ਸ਼੍ਰੇਣੀਆਂ, ਬੇਜ਼ਮੀਨੇ ਮਜ਼ਦੂਰਾਂ ਦੀਆਂ ਸ਼੍ਰੇਣੀ ਅਤੇ ਜ਼ਮੀਨ ਦੇ ਮਾਲਕ ਜਾਗੀਰਦਾਰਾਂ ਦੀ ਸ਼੍ਰੇਣੀ ਨੂੰ ਪੇਸ਼ ਕੀਤਾ ਹੈ। ਇੱਕ ਜਾਗੀਰਦਾਰ ਕੁਝ ਪਿੰਡਾਂ ਦੀ ਸਾਰੀ ਜ਼ਮੀਨ ਦਾ ਮਾਲਕ ਹੈ, ਪਰੰਤੂ ਉੱਥੋਂ ਦੇ ਬਾਕੀ ਸਾਰੇ ਬੇਜ਼ਮੀਨੇ, ਇੱਥੇ ਬੇਜ਼ਮੀਨੇ ਕਿਸਾਨਾਂ ਨੂੰ ਕਿਹਾ ਗਿਆ ਹੈ, ਉੱਥੇ ਦੇ ਬਾਕੀ ਸਾਰੇ ਬੇਜ਼ਮੀਨੇ ਹੋਣ ਕਰਕੇ ਉਸ ਦੇ ਖੇਤਾਂ ਵਿੱਚ ਕੰਮ ਕਰਨ ਵਾਲੇ ਕਾਮੇ ਹਨ। ਸਾਰਾ ਸਾਲ ਖੇਤਾਂ ਵਿੱਚ ਕੰਮ ਕਰਨ ਵਾਲੇ ਕਾਮਿਆਂ ਦਾ ਜੀਵਨ ਦੁੱਖਾਂ, ਭੁੱਖਾਂ, ਗਰੀਬੀ ਤੇ ਕੰਗਾਲੀ ਭਰਿਆ ਰਹਿੰਦਾ ਹੈ। ਕਿਸਾਨਾਂ ਦਾ ਜੀਵਨ ਕੀ ਹੈ? ਦੁੱਖਾਂ ਨਾਲ ਭਰਿਆ ਰਹਿੰਦਾ ਹੈ, ਪਰੰਤੂ ਜਾਗੀਰਦਾਰਾਂ ਦੇ ਗਲ ਵਿੱਚ ਚਾਂਦੀ ਦੇ ਘੁੰਗਰੂ ਪਏ ਹੋਏ ਹਨ, ਜਦ ਕਿ ਉਹਨਾਂ ਦੀਆਂ ਸੁੱਥਣਾਂ ਨੂੰ ਭੜਕੇ ਲੱਗੇ ਹੋਏ ਹਨ। ਉਹਨਾਂ ਕੋਲ ਜਾਗੀਰਦਾਰਾਂ ਵਾਂਗ ਬਾਗ ਬਗੀਚੇ ਹੋਣੇ ਤਾਂ ਕੀ ਪਾਸੇ ਰਹੇ, ਉਹਨਾਂ ਕੋਲ ਤਾਂ ਤਨ ਢੱਕਣ ਲਈ ਕੱਪੜਾ ਵੀ ਨਹੀਂ। ਉਹ ਜਾਣਦੀਆਂ ਹਨ ਕਿ ਜਾਗੀਰਦਾਰ ਦੀ ਪਤਨੀ ਆਪਣੇ ਘਰ ਵਿੱਚ ਆਰਾਮ ਨਾਲ ਰੇਸ਼ਮ ਦੀ ਪੀਂਘ ਝੂਟ ਰਹੀ ਹੈ ਤੇ ਉਸ ਦੇ ਹੇਠਾਂ ਸੋਹਣੇ ਦਾ ਸੋਨੇ ਦਾ ਪਟੜਾ ਹੈ।
ਉਸ ਦੇ ਪੈਰ ਉੱਪਰ ਮਹਿੰਦੀ ਸੋਭ ਰਹੀ ਹੈ, ਜਦਕਿ ਖੇਤਾਂ ਵਿੱਚ ਕੰਮ ਕਰਨ ਵਾਲੇ ਕਰਕੇ ਉਹਨਾਂ ਦੀਆਂ ਆਪਣੀਆਂ ਖੁੱਚਾਂ ਘੱਟੇ ਨਾਲ ਭਰੀਆਂ ਪਈਆਂ ਹਨ। ਜਾਗੀਰਦਾਰ ਦੀ ਸੁੰਦਰ ਪਤਨੀ ਆਪਣੀਆਂ ਬਾਹਾਂ ਵਿੱਚ ਲਾਲ ਚੂੜਾ ਪਾ ਕੇ ਮਹਿਲ ਦੀ ਬਾਰੀ ਵਿੱਚ ਬੈਠਦੀ ਹੈ, ਜਦਕਿ ਮੁਜ਼ਾਰਾ ਇਸਤਰੀਆਂ ਕੋਲ ਕੇਵਲ ਇੱਕ ਕੱਚਾ ਤੇ ਢੱਠਾ ਕੋਠਾ ਹੀ ਹੈ। ਜਾਗੀਰਦਾਰ ਦਾ ਬੱਚਾ ਮਹਿਲਾਂ ਵਿੱਚ ਚੰਦਨ ਦੇ ਝੂਲੇ ਵਿੱਚ ਪਲਦਾ ਹੈ, ਜਦਕਿ ਮੁਜ਼ਾਰਾ ਇਸਤਰੀਆਂ ਦਾ ਜੀਵਨ ਉਜਾੜਾਂ ਵਿੱਚ ਗੁਜ਼ਰਦਾ ਹੈ। ਜਾਗੀਰਦਾਰਾਂ ਨੂੰ ਖਾਣ ਲਈ ਮੈਦੇ ਦੇ ਪਕਵਾਨ ਅਤੇ ਪਾਉਣ ਲਈ ਰੇਸ਼ਮ ਦੇ ਕੱਪੜੇ ਮਿਲਦੇ ਹਨ ਅਤੇ ਫਿਰ ਵੀ ਉਹ ਉਹ ਫਿਰ ਵੀ ਸੌ ਨਖਰੇ ਕਰਦੇ ਹਨ, ਜਦਕਿ ਮੁਜ਼ਾਰਾ ਇਸਤਰੀਆਂ ਦੇ ਚਾਅ ਜੰਮਦੇ ਹੀ ਮਰ ਜਾਂਦੇ ਹਨ। ਪਰੰਤੂ ਹੁਣ ਮਾਰਕਸਵਾਦੀ ਸੋਚ ਦੇ ਫੈਲਣ ਨਾਲ ਮੁਜ਼ਾਰਾ ਇਸਤਰੀਆਂ ਨੂੰ ਸਮਝ ਲੱਗ ਚੁੱਕੀ ਹੈ ਕਿ ਜਾਗੀਰਦਾਰ ਉਹਨਾਂ ਦੀ ਸਾਰੇ ਸਾਲ ਦੀ ਮਿਹਨਤ ਹੂੰਝ ਕੇ ਲੈ ਜਾਂਦਾ ਹੈ, ਇਸ ਪ੍ਰਕਾਰ ਉਹਨਾਂ ਦੀ ਲੁੱਟ ਖਸੁੱਟ ਕਰਕੇ ਐਸ਼ਾਂ ਲੈ ਰਿਹਾ ਹੈ। ਉਹਨਾਂ ਨੂੰ ਵਿਸ਼ਵਾਸ ਹੋ ਚੁੱਕਾ ਹੈ ਕਿ ਸਾਰੇ ਕਾਮੇ ਇਕੱਠੇ ਹੋ ਕੇ ਹੁਣ ਜਾਗੀਰਦਾਰੀ ਦੀ ਲੁੱਟ ਖਸੁੱਟ ਨੂੰ ਖਤਮ ਕਰ ਦੇਣਗੇ। ਇਸ ਪ੍ਰਕਾਰ ਸ਼ੋਸ਼ਿਤ ਵਰਗ ਨੂੰ ਲੋਟੂ ਵਰਗ ਦੇ ਵਿਰੁੱਧ ਆਪਣੇ ਹੱਕਾਂ ਖਾਤਰ ਹੂੰਝਣ ਲਈ ਜਾਗ੍ਰਿਤ ਹੋਇਆ ਦਰਸਾ ਕੇ ਕਵੀ ਨੇ ਇਸ ਕਵਿਤਾ ਵਿੱਚ ਬੜਾ ਅਗਾਂਹਵਧੂ ਵਿਚਾਰ ਪੇਸ਼ ਕੀਤਾ ਹੈ। ਇਸ ਕਵਿਤਾ ਵਿੱਚ ਸਾਰੀ ਵਿੱਚ ਇਹੀ ਦੱਸਿਆ ਗਿਆ ਕਿ ਕਿਸਾਨ ਦੇ ਹੱਕ ਜਾਗੀਰਦਾਰ ਖਾਂਦਾ ਹੈ, ਪਰ ਹੁਣ ਕਿਸਾਨ ਉਹਨਾਂ ਨੂੰ ਜ ਹੱਕ ਖਾਣ ਨਹੀਂ ਦੇਵੇਗਾ। ਠੀਕ ਹੈ, ਧੰਨਵਾਦ। ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਸਮਾਪਤ ਹੁੰਦੀ ਹੈ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।